ਕਿਵੇਂ ਇਲਾਜ ਕੀਤਾ ਜਾ ਰਿਹਾ ਤੇ ਕਿੰਨੇ ਸਮੇਂ ਤੋਂ ਕੀਤਾ ਜਾ ਰਿਹਾ?
ਇਹ ਜੀ ਇੱਕ ਮੰਤਰ ਹੈ ਜੀ, ਜਿਹੜਾ ਸਾਡਾ ਪੀੜ੍ਹੀ ਦਰ ਪੀੜ੍ਹੀ ਚੱਲ ਰਿਹਾ ਪਾਕਿਸਤਾਨ ਦੇ ਟਾਈਮ ਦਾ। ਜੋ ਮਰਜ਼ੀ ਕਰ ਲਵੇ, ਦਵਾਈ ਲੈ ਲੇ, ਚਾਹੇ ਗਲੂਕੋਸ ਲਵਾ ਦੇ, ਚਾਹੇ ਟੀਕੇ ਲਵਾ ਲੈਣ, ਇਹ 'ਚ ਦਵਾਈ ਨਹੀਂ ਲੱਗਦੀ। ਇਹ ਧਰਨ ਕਢਾਉਣ ਨਾਲ ਹੀ ਠੀਕ ਹੋਣੀ ਹੈ, ਇਹ ਦਵਾਈਆਂ ਦਵੂਈਆਂ ਨਾਲ ਠੀਕ ਨਹੀਂ ਹੁੰਦੀ ਹੈ।
ਕਿਹਨਾਂ ਨੇ ਸ਼ੁਰੂਆਤ ਕੀਤੀ ਸੀ, ਕਿੰਨੇ ਸਮੇਂ ਹੋ ਗਏ?
ਇਹ ਸਾਡੇ ਦਾਦਾ ਜੀ ਨੇ ਸ਼ੁਰੂ ਕੀਤਾ ਸੀ, ਲਾਹੌਰ ਤੋਂ ਆਏ ਸੀਗੇ।
ਜੀ।
ਠੀਕ ਹੈ ਜੀ, ਸਾਡੇ ਦਾਦਾ ਜੀ ਨੇ ਸ਼ੁਰੂ ਕੀਤਾ ਸੀ। ਇਹ ਸਾਡੇ ਦਾਦਾ ਜੀ ਹੈ, ਇਹਨਾਂ ਨੇ ਸ਼ੁਰੂ ਕੀਤਾ ਸੀ। ਇਸ ਤੋਂ ਬਾਅਦ ਸਾਡੇ ਪਿਤਾ ਜੀ ਆਏ, ਫਿਰ ਸਾਡੇ ਤਾਇਆ ਜੀ ਆਏ, ਠੀਕ ਹੈ ਜੀ।
ਜੀ।
ਉਸ ਤੋਂ ਬਾਅਦ ਮੈਂ ਆਇਆ, ਫਿਰ ਭਾਈ ਸਾਹਿਬ ਆਏ ਸਾਡੇ। ਪੀੜ੍ਹੀ ਦਰ ਪੀੜ੍ਹੀ ਚੱਲ ਰਹੀ ਸਾਡੀ।
ਕੀ ਕੁਝ ਕਰਦੇ ਹੋ ਤੇ ਕਿਸ ਤਰੀਕੇ ਦੇ ਨਾਲ ਠੀਕ ਕਰਦੇ ਹੋ?
ਧਰਨ ਕਢਾਉਣ ਦੇ ਟਾਈਮ 'ਤੇ 3 ਦਿਨ ਲਗਾਤਾਰ ਆਉਣਾ ਪੈਂਦਾ, ਔਰ ਮਤਲਬ ਵਜਨ ਵੁਜਨ ਨਾ ਚੱਕੇ, ਬਸ ਇਹੀ ਪਾਉਂਦਾ, ਹੋਰ ਕੁਛ ਨਹੀਂ ਹੁੰਦਾ।
ਕੁਝ ਲੈ ਕੇ ਵੀ ਆਣਾ ਪਏਗਾ?
ਇੱਕ ਬਿਸਕੁਟਾਂ ਦਾ ਪੈਕਟ ਨਾਲ 20 ਰੁਪਈਏ ਬਸ। ਉਹ ਫਾਂਡੇ 'ਚ ਇੱਕ ਵੀ ਨਾਗਾ ਨਹੀਂ ਪੈਂਦਾ, 3 ਦਿਨ ਲਗਾਤਾਰ ਆਉਣਾ ਪੈਂਦਾ। ਜੇ ਇੱਕ ਵੀ ਨਾਗਾ ਪੈ ਗਿਆ, ਦੁਬਾਰਾ ਫੇਰ ਸਟਾਰਟ।
ਕਿੱਥੋਂ ਕਿੱਥੋਂ ਦੀ ਲੋਕ ਤੁਹਾਡੇ ਕੋਲ ਆਉਂਦੇ ਨੇ ਇਹਦਾ ਇਲਾਜ ਕਰਵਾਉਣ ਦੇ ਲਈ?
ਦੇਖੋ ਜੀ, ਪੂਰੇ ਵਰਲਡ ਤੋਂ ਆਉਂਦੇ ਆ, ਕੁਛ ਕਹਿ ਨਹੀਂ ਸਕਦੇ, ਬਾਹਰੋਂ ਵੀ ਆਉਂਦੇ ਲੋਕੀ।
ਤੇ ਅਸੀਂ ਪਹਿਲਾਂ ਵੀ ਇੱਥੇ ਆਉਂਦੇ ਹੈਗੇ ਕਾਫੀ ਦੇਰ ਤੋਂ। ਜਦੋਂ ਵੀ ਦਰਦ ਹੁੰਦੀ, ਅਸੀਂ ਇੱਥੇ ਹੀ ਆਈਦਾ। ਸਾਨੂੰ ਵਿਸ਼ਵਾਸ ਹੈ ਇਹਨਾਂ 'ਤੇ ਬਹੁਤ।
ਤੇ ਇਹ ਆ, ਜਦੋਂ ਪਹਿਲਾਂ ਵੀ ਮੈਨੂੰ ਕਦੀ ਪਰੇਸ਼ਾਨੀ ਇੱਦਾਂ ਦੀ ਹੁੰਦੀ ਆ ਤੇ ਮੈਂ ਇਹਨਾਂ ਕੋਲ ਆਉਂਦਾ ਵਾਂ, ਮੈਂ ਠੀਕ ਹੋ ਜਾਂਦਾ ਜੀ ਆ ਕੇ।
Charcha tv ਦੇਖ ਰਹੇ ਹੋ ਤੁਸੀਂ, ਮੈਂ ਦੀਪਕ ਕਤਿਆਲ। ਜੇਕਰ ਤੁਸੀਂ ਵੀ ਪੇਟ ਦੀ ਧਰਨ ਤੋਂ ਕਾਫੀ ਜ਼ਿਆਦਾ ਪਰੇਸ਼ਾਨ ਰਹਿ ਰਹੇ ਹੋ, ਦਵਾਈਆਂ ਲੈ-ਲੈ ਕੇ ਵੀ ਆਰਾਮ ਨਹੀਂ ਆ ਪਾ ਰਿਹਾ, ਤਾਂ ਤੁਹਾਨੂੰ ਅੱਜ ਇੱਕ ਅਜਿਹੀ ਜਗ੍ਹਾ ਤੇ ਲੈ ਕੇ ਪਹੁੰਚੇ ਹਾਂ ਜਿੱਥੇ ਬਖਸ਼ ਦੇ ਨਾਲ ਪੇਟ ਦੀ ਧਰਨ ਨੂੰ ਜੜ੍ਹ ਤੋਂ ਠੀਕ ਕਰ ਦਿੱਤਾ ਜਾਂਦਾ। ਸੋ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਮੈਂ ਸੁਣਿਆ ਕਿ ਪੇਟ ਦੀ ਧਰਨ ਦਾ ਇਲਾਜ ਇੱਥੇ ਬਖਸ਼ ਦੇ ਨਾਲ ਕੀਤਾ ਜਾਂਦਾ ਹੈ। ਸੋ ਪਹਿਲਾਂ ਮੈਂ ਇਹ ਪੁੱਛਣਾ ਚਾਹੂੰਗਾ, ਕਿਵੇਂ ਇਲਾਜ ਕੀਤਾ ਜਾ ਰਿਹਾ ਤੇ ਕਿੰਨੇ ਸਮੇਂ ਤੋਂ ਕੀਤਾ ਜਾ ਰਿਹਾ?
ਇਹ ਜੀ ਇੱਕ ਮੰਤਰ ਹੈ ਜੀ, ਜਿਹੜਾ ਸਾਡਾ ਪੀੜ੍ਹੀ ਦਰ ਪੀੜ੍ਹੀ ਚੱਲ ਰਿਹਾ ਪਾਕਿਸਤਾਨ ਦੇ ਟਾਈਮ ਦਾ।
ਜੀ।
ਉਹਦੇ ਨਾਲ ਆਪਾਂ ਠੀਕ ਕਰਦੇ ਹਾਂ ਜੀ। ਇਹ 'ਚ ਕੋਈ ਦਵਾਈ ਨਹੀਂ, ਕੁਛ ਨਹੀਂ, ਸਿਰਫ ਧਰਨ ਦਾ ਮੰਤਰ ਹੈ, ਬਖਸ਼ ਹੈ। ਮੰਤਰ ਕਰੀਦਾ, ਇੱਕ ਬਿਸਕੁਟ ਖਵਾਈਦਾ ਬਸ, ਇਹ 'ਚ ਦਵਾਈ ਦਵੂਈ ਕੁਛ ਨਹੀਂ ਲੱਗਦੀ, ਜੋ ਮਰਜ਼ੀ ਕਰ ਲਵੇ, ਦਵਾਈ ਲੈ ਲੇ, ਚਾਹੇ ਗਲੂਕੋਸ ਲਵਾ ਦੇ, ਚਾਹੇ ਟੀਕੇ ਲਵਾ ਲੈਣ, ਇਹ 'ਚ ਦਵਾਈ ਨਹੀਂ ਲੱਗਦੀ। ਇਹ ਧਰਨ ਕਢਾਉਣ ਨਾਲ ਹੀ ਠੀਕ ਹੋਣੀ ਹੈ, ਇਹ ਦਵਾਈਆਂ ਦਵੂਈਆਂ ਨਾਲ ਠੀਕ ਨਹੀਂ ਹੁੰਦੀ ਹੈ।
ਸੋ ਜਿਵੇਂ ਤੁਸੀਂ ਦੱਸਿਆ ਕਿ ਪਾਕਿਸਤਾਨ ਦੇ ਟਾਈਮ ਤੋਂ ਇਹ ਚੱਲਦਾ ਆ ਰਿਹਾ, ਸੋ ਕਿਹਨਾਂ ਨੇ ਸ਼ੁਰੂਆਤ ਕੀਤੀ ਸੀ, ਕਿੰਨੇ ਸਮੇਂ ਹੋ ਗਏ?
ਇਹ ਸਾਡੇ ਦਾਦਾ ਜੀ ਨੇ ਸ਼ੁਰੂ ਕੀਤਾ ਸੀ, ਲਾਹੌਰ ਤੋਂ ਆਏ ਸੀਗੇ।
ਜੀ।
ਠੀਕ ਹੈ ਜੀ, ਸਾਡੇ ਦਾਦਾ ਜੀ ਨੇ ਸ਼ੁਰੂ ਕੀਤਾ ਸੀ। ਇਹ ਸਾਡੇ ਦਾਦਾ ਜੀ ਹੈ, ਇਹਨਾਂ ਨੇ ਸ਼ੁਰੂ ਕੀਤਾ ਸੀ। ਇਸ ਤੋਂ ਬਾਅਦ ਸਾਡੇ ਪਿਤਾ ਜੀ ਆਏ, ਫਿਰ ਸਾਡੇ ਤਾਇਆ ਜੀ ਆਏ, ਠੀਕ ਹੈ ਜੀ।
ਜੀ।
ਉਸ ਤੋਂ ਬਾਅਦ ਮੈਂ ਆਇਆ, ਫਿਰ ਭਾਈ ਸਾਹਿਬ ਆਏ ਸਾਡੇ। ਪੀੜ੍ਹੀ ਦਰ ਪੀੜ੍ਹੀ ਚੱਲ ਰਹੀ ਸਾਡੀ।
ਜੀ।
ਹਾਂਜੀ।
ਸੋ ਕਿੰਨੇ ਸਾਲ ਹੋ ਗਏ ਹੋਣਗੇ ਇਸ ਜਗ੍ਹਾ?
ਇਹ ਜਗ੍ਹਾ ਨੂੰ ਹੋ ਗਈ 100 ਸਾਲ ਹੋ ਗਿਆ।
100 ਸਾਲਾਂ ਤੋਂ ਜਿਹੜੀ ਇੱਥੇ ਆ ਜਿਹੜੀ ਬਖਸ਼ ਹੈ, ਉਸ ਦੇ ਨਾਲ ਪੇਟ ਦੀ ਧਰਨ ਦਾ ਇਲਾਜ ਕੀਤਾ ਜਾਂਦਾ।
ਹਾਂਜੀ, ਇਹ ਸਿਰਫ ਤੁਹਾਡੇ ਖਾਨਦਾਨ 'ਚ ਹੀ ਕਰ ਸਕਦਾ, ਦੂਜਾ ਬੰਦਾ ਕੋਈ ਨਹੀਂ ਕਰ ਸਕਦਾ।
ਜੀ।
ਇਹ ਮੰਤਰ ਹੈ ਔਰ ਮੰਤਰ ਕਿਸੇ ਨੂੰ ਦਿੱਤਾ ਵੀ ਨਹੀਂ ਜਾ ਸਕਦਾ।
ਖਾਨਦਾਨ ਦੇ ਵਿੱਚ ਹੀ ਜਿਹੜੀ ਇਹ ਚੱਲਦੀ ਆ।
ਹਾਂਜੀ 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 ਹਾਂਜੀ।
ਸੋ ਸਰ, ਜਿਵੇਂ ਪੇਟ ਦੀ ਧਰਨ ਪੈ ਗਈ ਕਿਸੇ, ਕੋਈ ਤੁਹਾਡੇ ਕੋਲ ਆਇਆ ਤਾਂ ਕਿਵੇਂ ਤੁਸੀਂ ਉਹਨਾਂ ਨੂੰ ਕੀ ਕੁਝ ਕਰਦੇ ਹੋ ਤੇ ਕਿਸ ਤਰੀਕੇ ਦੇ ਨਾਲ ਠੀਕ ਕਰਦੇ ਹੋ?
ਕਰਨਾ ਕੀ ਹੈ, ਲੰਮਾ ਪਾਣਾ, ਦੋ ਤਿੰਨ ਵਾਰੀ ਮੰਤਰ ਬੋਲਣਾ ਤੇ ਦੋ ਤਿੰਨ ਵਾਰੀ ਸੀਖ ਮਾਰਨੀ ਬਸ।
ਜੀ। ਜੀ। ਠੀਕ ਹੈ ਜੀ।
ਔਰ ਧਰਨ ਦਾ ਇਹ ਨੁਕਸੇ ਪਤਾ ਲੱਗਦਾ ਜੀ, ਜਿਹਨੂੰ ਲੈਟਰਿੰਗ ਲੱਗੀ ਹੋਵੇ ਪਤਲੀ ਪਾਣੀ ਵਰਗੀ, ਉਲਟੀਆਂ ਲੱਗੀਆਂ ਹੋਣ, ਠੀਕ ਹੈ ਜੀ, ਇਹ ਧਰਨ ਦੀਆਂ ਨਿਸ਼ਾਨੀਆਂ। ਔਰ ਪੂਰਾ ਸਰੀਰ ਦਰਦ ਹੁੰਦਾ, ਇਹ ਵੀ ਧਰਨ ਦੀ ਨਿਸ਼ਾਨੀ ਹੈ।
ਜੀ।
ਹਾਂਜੀ।
ਸੋ ਜੇ ਕਿਸੇ ਨੇ ਧਰਨ ਕਢਾਉਣ ਦੇ ਲਈ ਆਉਣਾ, ਉਹਨੂੰ ਕੋਈ ਨਿਯਮਾਂ ਦੀ ਪਾਲਣਾ ਵੀ ਕਰਨੀ ਪਏਗੀ?
ਹਾਂਜੀ, ਕਰਨੀ ਪਊਗੀ, ਜਿੱਦਾਂ ਕਵਾਂਗੇ ਉੱਦਾਂ ਕਰਨਾ ਪੈਣਾ।
ਜੀ। ਕੋਈ ਪਰਹੇਜ਼ ਵੀ ਕਰਨਾ ਪੈਂਦਾ?
ਜੇ ਨਹੀਂ ਪਰਹੇਜ਼ ਕੁਛ ਨਹੀਂ ਹੁੰਦਾ ਜੀ, ਬਸ ਧਰਨ ਕਢਾਉਣ ਦੇ ਟਾਈਮ 'ਤੇ 3 ਦਿਨ ਲਗਾਤਾਰ ਆਉਣਾ ਪੈਂਦਾ। ਔਰ ਮਤਲਬ ਵਜਨ ਵੁਜਨ ਨਾ ਚੱਕੇ, ਬਸ ਇਹੀ ਪਾਉਂਦਾ, ਹੋਰ ਕੁਛ ਨਹੀਂ ਹੁੰਦਾ।
ਕੁਝ ਲੈ ਕੇ ਵੀ ਆਉਣਾ ਪਏਗਾ?
ਇੱਕ ਬਿਸਕੁਟਾਂ ਦਾ ਪੈਕਟ ਨਾਲ 20 ਰੁਪਈਏ ਬਸ।
ਠੀਕ ਹੈ ਜੀ। ਸੋ ਇਸ ਤੋਂ ਇਲਾਵਾ ਹੋਰ ਕਿਸੇ ਬਿਮਾਰੀ ਦਾ ਵੀ ਇਲਾਜ ਕੀਤਾ ਜਾਂਦਾ ਬਖਸ਼ ਦੇ ਨਾਲ?
ਨਹੀਂ ਜੀ, ਅਸੀਂ ਸਿਰਫ ਇੱਕ ਹੋਰ ਕਰਦੇ ਹਾਂ, ਉਹ ਵੀ ਰੀਹ ਦਾ, ਉਹ ਹੁੰਦਾ ਅੱਕ ਦੀ ਟਹਿਣੀ ਨਾਲ।
ਅੱਛਾ ਜੀ।
ਉਸ ਤੋਂ ਇਲਾਵਾ ਨਹੀਂ ਹੁੰਦਾ। ਬਿਨਾਂ ਅੱਕ ਦੀ ਟਹਿਣੀ ਤੋਂ ਰੀਹ ਦਾ ਇਲਾਜ ਵੀ ਨਹੀਂ ਹੁੰਦਾ।
ਤੇ ਉਹ ਜਿਹੜਾ ਤੁਸੀਂ ਕਰਦੇ ਹੋ, ਉਹ ਅੱਕ ਦੀ ਟਹਿਣੀ ਲੋਕ ਲੈ ਕੇ ਆਉਂਦੇ ਨੇ ਜਾਂ ਤੁਹਾਡੇ ਕੋਲ ਹੀ ਹੁੰਦੀ ਹੈ?
ਨਹੀਂ ਜੀ ਨਹੀਂ, ਲੋਕੀ ਲੈ ਕੇ ਆਉਂਦੇ, ਅਸੀਂ ਕਿਹੜਾ ਪੇੜ ਉਗਾਇਆ ਇੱਥੇ।
ਜੀ ਜੀ, ਉਹ ਉਹਨਾਂ ਨੂੰ ਲਿਆਣੀ ਪਏਗੀ।
ਹਾਂਜੀ ਹਾਂਜੀ, ਇੱਕ ਅੱਕ ਦੀ ਟਹਿਣੀ ਤੇ ਧੂਫ ਦੀ ਰਾਖ ਜਾਂ ਗੋਹੇ ਦੀ ਰਾਖ ਲਿਆਉਣੀ ਪੈਂਦੀ ਹੈ।
ਔਰ ਇਹ ਹੁੰਦਾ ਵੀ ਦਿਨ ਡੁੱਬਣ ਤੋਂ ਪਹਿਲਾਂ।
ਅੱਛਾ ਜੀ।
ਬਾਅਦ ਚ ਨਹੀਂ ਹੁੰਦਾ।
ਤੇ ਉਹ ਕਿਹੜੀ ਜਗ੍ਹਾ ਤੇ ਕਰਦੇ ਹੋ ਤੁਸੀਂ?
ਉਹ ਜੀ ਦੁਕਾਨ ਤੇ ਵੀ ਕਰ ਦਿੰਦੇ ਆ, ਘਰੇ ਵੀ ਕਰ ਦਿੰਦੇ ਆ।
ਜੀ। ਸੋ ਉਸ ਦੇ ਲਈ ਵੀ ਕੋਈ ਨਿਯਮਾਂ ਦੀ ਪਾਲਣਾ ਕਰਨੀ ਪੈਂਦੀ ਕੁਝ?
ਨਹੀਂ ਜੀ ਨਹੀਂ, ਉਹ 'ਚ ਇਹ ਆ ਵੀ ਨਿਯਮ ਸਿਰਫ ਇੱਕ ਹੀ ਹੁੰਦਾ, ਉਹ ਫਾਂਡੇ 'ਚ ਇੱਕ ਵੀ ਨਾਗਾ ਨਹੀਂ ਪੈਂਦਾ, 3 ਦਿਨ ਲਗਾਤਾਰ ਆਉਣਾ ਪੈਂਦਾ। ਜੇ ਇੱਕ ਵੀ ਨਾਗਾ ਪੈ ਗਿਆ, ਦੁਬਾਰਾ ਫੇਰ ਸਟਾਰਟ।
ਸੋ ਜਦੋਂ ਜਿਵੇਂ ਤੁਸੀਂ ਦੱਸਿਆ ਕਿ ਬਿਸਕਟ ਵੀ ਨਾਲ ਲਿਆ ਕੇ ਆਉਣਾ ਪੈਂਦਾ, ਬਿਸਕੁਟ ਦਾ ਪੈਕਟ, ਉਹ ਕਿਉਂ ਲਿਆਉਣਾ ਪੈਂਦਾ? ਤੁਸੀਂ ਮੈਂ ਦੇਖਿਆ ਕਿ ਪ੍ਰਸ਼ਾਦ ਦੇ ਰੂਪ ਦੇ ਵਿੱਚ ਦਿੰਦੇ ਹੋ ਤੇ ਇੱਕ ਧਾਗਾ ਵੀ ਬੰਨ੍ਹਦੇ ਹੋ, ਉਹਦਾ ਕੀ ਮਕਸਦ ਹੈ?
ਉਹ ਤੇ ਮੰਤਰ ਦਾ, ਮੰਤਰ ਫੂਕ ਕੇ ਦਿੰਦੇ ਧਾਗਾ।
ਜੀ, ਉਹ ਬੰਨ੍ਹ ਕੇ ਰੱਖਣਾ ਪਏਗਾ?
ਹਾਂਜੀ।
ਕਿੰਨੇ ਸਮੇਂ ਲਈ?
ਇਹੀ ਕੋਈ ਸਵਾ ਕੁ ਮਹੀਨਾ।
ਜੀ।
ਤੇ ਬਿਸਕੁਟ ਦੇ ਤਾਂ ਖਵਾਉਂਦੇ ਆ, ਉਹ ਮੰਤਰ ਮਾਰ ਕੇ ਬਿਸਕੁਟ ਖਵਾਉਂਦੇ ਆ। ਡਾਕਟਰ ਦਵਾਈਆਂ ਖਵਾਉਂਦੇ, ਅਸੀਂ ਬਿਸਕੁਟ ਖਵਾਉਂਦੇ ਆ, ਇੰਨਾ ਫਰਕ ਹੈ।
ਪ੍ਰਸ਼ਾਦ ਕਹਿ ਲਈਏ ਉਸ ਨੂੰ।
ਹਾਂਜੀ, ਪ੍ਰਸ਼ਾਦ। ਕਈ ਤੇ ਲਿਆਂਦੇ ਵੀ ਨਹੀਂ, ਕਈ ਤੇ ਲਿਆਂਦੇ ਵੀ ਨਹੀਂ। ਅਸੀਂ ਕੀ ਕਹੀਏ, ਜ਼ਬਰਦਸਤੀ ਥੋੜ੍ਹੀ ਪਕਾਉਣਾ।
ਕਿੱਥੋਂ ਕਿੱਥੋਂ ਦੀ ਲੋਕ ਤੁਹਾਡੇ ਕੋਲ ਆਉਂਦੇ ਨੇ ਇਹਦਾ ਇਲਾਜ ਕਰਵਾਉਣ ਦੇ ਲਈ?
ਜੇ ਕੋਈ ਪੂਰੇ ਵਰਲਡ ਤੋਂ ਆਉਂਦੇ ਆ, ਕੁਛ ਕਹਿ ਨਹੀਂ ਸਕਦੇ, ਬਾਹਰੋਂ ਵੀ ਆਉਂਦੇ ਲੋਕੀ, ਇੰਗਲੈਂਡ ਤੋਂ, ਅਮਰੀਕਾ ਤੋਂ, ਇਟਲੀ ਤੋਂ ਬਥੇਰੇ ਲੋਕ ਆਉਂਦੇ ਆ। ਆਹ ਦੇਖ ਲਓ, ਹੁਣ ਲੋਕੀ ਲੰਚ ਟਾਈਮ 'ਚ ਵੀ ਆ ਰਹੇ ਆ, ਰੁਕਦੇ ਥੋੜ੍ਹੀ ਆ ਲੋਕੀ।
ਜੇ ਕੋਈ ਜ਼ਰੂਰਤਮੰਦ ਹੈ, ਆਪਣੀ ਧਰਨ ਦਾ ਇਲਾਜ ਕਰਵਾਉਣਾ ਚਾਹੁੰਦਾ, ਤਾਂ ਉਸ ਦੇ ਲਈ ਵੀ ਤੁਸੀਂ ਕੁਝ ਕਰਦੇ ਹੋ?
ਉਹਦੇ ਵਾਸਤੇ ਜੀ ਦੇਈਏ ਦੇਈਏ, ਨਾ ਦੇ ਨਾ ਸੀ, ਜ਼ਿਆਦਾ ਫੋਰਸ ਨਹੀਂ ਕਰਦੇ ਕਿਸੇ ਨੂੰ ਵੀ ਦੇ ਕੇ ਹੀ ਜਾ।
ਮਤਲਬ ਫ੍ਰੀ ਦੇ ਵਿੱਚ ਵੀ ਤੁਸੀਂ ਉਹਨਾਂ ਦਾ ਮੇਨ ਮਕਸਦ ਇਹ ਹੈ ਕਿ ਸਿਰਫ ਇਲਾਜ ਹੋਣਾ ਚਾਹੀਦਾ ਉਸ ਬੰਦੇ ਦਾ।
ਹਾਂਜੀ, ਆਪਾਂ ਜ਼ਿਆਦਾ ਲੋਕਾਂ ਨੂੰ ਕਹਿੰਦੇ ਨਹੀਂ ਵੀ ਪੈਸੇ ਰੱਖ ਕੇ ਹੀ ਜਾ। ਜੇ ਕੋਈ ਦਿੱਤੇ ਜਾਂਦੇ ਆ, ਦੇ ਜਾਂਦੇ ਆ, ਜੇ ਕੋਈ ਨਹੀਂ ਦਿੱਤੇ ਜਾਂਦੇ, ਅਗਲਾ ਕਹਿੰਦਾ ਬਾਬਾ ਜੀ ਮੇਰੇ ਕੋਲ 5 ਰੁਪਏ ਆ ਜਾਂ 10 ਰੁਪਏ ਆ, ਚੜਾ ਜਾਂਦੇ ਆ।
ਮੈਂ ਪੁੱਛਣਾ ਚਾਹੂੰਗਾ, ਧਰਨ ਪੈਂਦੀ ਕਿਉਂ ਹੈ?
ਧਰਨ ਜ਼ਿਆਦਾ ਵਜਨ ਚੱਕਣ ਨਾਲ, ਰੋਟੀ ਬੇਟੈਮੇ ਖਾਣ ਨਾਲ ਜਾਂ ਬਜ਼ਾਰੀ ਚੀਜ਼ਾਂ ਖਾਣ ਨਾਲ, ਬਸ। ਹੋਰ ਤੇ ਇਸ ਤੋਂ ਇਲਾਵਾ ਤਾਂ ਹੋਰ ਕੋਈ ਰੀਜ਼ਨ ਹੁੰਦਾ ਹੀ ਨਹੀਂ ਹੈ।
ਜੀ।
ਅੱਜ ਕੱਲ੍ਹ ਤਾਂ ਵੈਸੇ ਹੀ ਗਰਮੀ ਹੈ, ਗਰਮੀ ਤੁਹਾਨੂੰ ਪਤਾ ਧੁੱਪ ਕਿੰਨੀ ਪੈਂਦੀ ਹੈ, ਪਸੀਨਾ ਨਿਕਲਦਾ, ਬੋਡੀ ਦਾ ਪਾਣੀ ਬਾਹਰ ਨਿਕਲਦਾ, ਕਮਜ਼ੋਰੀ ਆਉਂਦੀ ਹੈ, ਉਹਦੇ ਕਰਕੇ ਪੈਂਦੀ ਧਰਨ। ਕੁਛ ਲੋਕਾਂ ਦਾ ਖਾਣ ਪੀਣ ਨਹੀਂ ਸਹੀ, ਲੋਕੀ ਘਰ ਦਾ ਖਾਂਦੇ ਘੱਟ ਹੈ, ਬਾਹਰ ਦਾ ਜ਼ਿਆਦਾ ਖਾਂਦੇ ਨੇ, ਇਹ ਉਹਦੇ ਕਰਕੇ ਪੇਟ ਖਰਾਬ ਹੁੰਦੇ ਆ।
ਸੋ ਹੁਣ ਜੇ ਕਿਸੇ ਨੇ ਧਰਨ ਕਢਾਉਣ ਦੇ ਲਈ ਆਉਣਾ ਹੈ ਤਾਂ ਸਮਾਂ ਤੇ ਥਾਂ ਜ਼ਰੂਰ ਦੱਸ ਦਿਓ ਤਾਂ ਕਿ ਲੋਕ ਆ ਕੇ ਆਪਣਾ ਇਲਾਜ ਕਰਵਾ ਸਕਣ।
ਸਵੇਰੇ 9 ਵਜੇ ਤੋਂ ਲੈ ਕੇ ਦੁਪਹਿਰੇ 1:30 ਤੋਂ 3 ਬੰਦ ਹੁੰਦੀ ਹੈ, ਫਿਰ ਸ਼ਾਮੀ 7 ਵਜੇ ਤੱਕ।
ਰੋਜ਼ਾਨਾ?
ਹਾਂਜੀ, ਸਿਰਫ ਵੀਰਵਾਰ ਬੰਦ, ਵੀਰਵਾਰ ਸਾਰਾ ਦਿਨ ਬੰਦ ਰਹਿੰਦੀ ਹੈ, ਵੀਰਵਾਰ ਨਹੀਂ ਖੁੱਲ੍ਹਦੀ ਦੁਕਾਨ।
ਤੇ ਕਿਹੜੀ ਜਗ੍ਹਾ ਤੇ ਆਉਣਾ ਲੋਕਾਂ ਨੇ?
ਇਹ ਜੀ ਖੁੱਡ ਮੁਹੱਲਾ, CMC ਦੀ ਬੈਕ ਸਾਈਡ, ਜਿਹਨੂੰ ਮਸ਼ਹੂਰ ਆ ਸਾਡਾ ਖੁੱਡ ਮਹੱਲਾ।
ਜੀ।
CMC ਦੀ ਬੈਕ ਸਾਈਡ ਪੈਂਦਾ ਖੁੱਡ ਮਹੱਲਾ। ਸਾਡਾ ਫੋਨ ਨੰਬਰ ਹੈ 98777 42831।
ਪਟਵਾਰ ਸਕੂਲ ਦੇ ਕੋਲ।
ਹਾਂਜੀ, ਚਾਹੇ ਪਟਵਾਰ ਸਕੂਲ ਦੇ ਕੋਲ ਕਰ, ਸਿਵਲ ਹਸਪੀਟਲ, ਪੁਰਾਣਾ ਸਿਵਲ ਹਸਪੀਟਲ, ਉਹਦੇ ਨਾਲ ਹੀ ਸਾਹਮਣੇ ਹੈ, ਸਾਹਮਣੇ ਸੜਕ ਜਾਂਦੀ ਹੈ, ਨਾਲ ਹੀ ਹੈ।
ਸੋ ਮੈਡਮ ਸਾਡੇ ਨਾਲ ਮੌਜੂਦ ਨੇ ਜੋ ਇੱਥੇ ਆਪਣਾ ਧਰਨ ਦਾ ਇਲਾਜ ਕਰਵਾਉਣ ਦੇ ਲਈ ਆਏ ਨੇ, ਗੱਲਬਾਤ ਕਰਦੇ ਹਾਂ। ਮੈਮ, ਕਿੰਨੇ ਟਾਈਮ ਤੋਂ ਤੁਹਾਨੂੰ ਇਹ ਤਕਲੀਫ ਸੀਗੀ?
ਮੈਨੂੰ 15 ਦਿਨ ਹੋ ਗਏ ਸੀਗੇ, ਦਰਦ ਹੁੰਦੀ ਪਈ ਸੀਗੀ ਤੇ ਅਸੀਂ ਪਹਿਲਾਂ ਵੀ ਇੱਥੇ ਆਉਂਦੇ ਹੈਗੇ ਕਾਫੀ ਦੇਰ ਤੋਂ। ਜਦੋਂ ਵੀ ਦਰਦ ਹੁੰਦੀ ਅਸੀਂ ਇੱਥੇ ਹੀ ਆਈਦਾ। ਸਾਨੂੰ ਵਿਸ਼ਵਾਸ ਹੈ ਇਹਨਾਂ 'ਤੇ ਬਹੁਤ ਵੀ ਜਦੋਂ ਵੀ ਆਵੇ ਤੇ ਸਾਡਾ ਠੀਕ ਹੋ ਜਾਂਦਾ ਹੈਗਾ ਆ।
ਅਰੇ ਚਲੋ, ਅਭੀ ਟਾਈਮ ਨਹੀਂ ਹੈ।
ਚਾਹੇ ਜੇ ਜ਼ਿਆਦਾ ਹੋਵੇ ਤਾਂ 3 ਦਿਨ ਆਉਣਾ, ਨਹੀਂ ਤਾਂ ਇੱਕ ਵਾਰੀ 'ਚ ਹੀ ਆਰਾਮ ਆ ਜਾਂਦਾ ਸਾਨੂੰ। ਬਹੁਤ ਪਬਲਿਕ।
ਜੇ ਜ਼ਿਆਦਾ ਹੋਵੇ ਤਾਂ 3 ਦਿਨ ਲਗਾਤਾਰ ਆਣਾ ਤੇ ਜਿਹੜੀ ਇਹ ਤਕਲੀਫ ਹੈ ਬਿਲਕੁਲ ਠੀਕ ਹੋ ਜੂਗੀ?
ਹਾਂ, ਬਿਲਕੁਲ ਠੀਕ ਹੋ ਜਾਂਦੀ, ਦਵਾਈ ਲੈਣ ਦੀ ਕੋਈ ਲੋੜ ਨਹੀਂ ਪੈਂਦੀ ਜੀ। ਸਾਨੂੰ ਵਿਸ਼ਵਾਸ ਹੈ, ਇੱਥੇ ਬਹੁਤ ਪਬਲਿਕ ਆਉਂਦੀ ਹੈਗੀ, ਜਿੱਦਾਂ ਗਾਂਹ ਦੇ ਗਾਂਹ ਪਤਾ ਲੱਗਦਾ ਹੈਗਾ, ਬਹੁਤ ਆਉਂਦੀ, ਦੂਰੋਂ ਦੂਰੋਂ ਲੋਕ ਆਉਂਦੇ ਹੈਗੇ, ਸੰਗਤ ਵੀ ਕਰਵਾ ਕੇ ਆਪਣਾ ਜਾਂਦੇ ਆ। ਕੋਈ ਇੱਥੇ ਪੈਸਾ ਨਹੀਂ, ਕੋਈ ਕੁਛ ਨਹੀਂ, ਬਹੁਤ ਵਧੀਆ ਨੇ, ਵਿਸ਼ਵਾਸ ਆ ਸਭ ਨੂੰ ਇੱਥੇ।
ਕੀ ਤਕਲੀਫ ਕੀ ਤੁਹਾਨੂੰ ਧਰਨ ਦੀ ਤਕਲੀਫ ਹੈ?
ਹਾਂਜੀ, ਪੇਟ ਸਮੱਸਿਆ ਸੀਗੀ, ਧਰਨ ਪਈ ਹੋਈ ਸੀਗੀ ਅਤੇ ਮਤਲਬ ਕਿ ਪਰੇਸ਼ਾਨੀ ਸੀ, 10-15 ਦਿਨ ਹੋ ਗਏ, ਬਹੁਤ ਬੁਰਾ ਹਾਲ ਆ। ਅਤੇ ਇਹ ਆ ਜਦੋਂ ਪਹਿਲਾਂ ਵੀ ਮੈਨੂੰ ਕਦੀ ਪਰੇਸ਼ਾਨੀ ਇੱਦਾਂ ਦੀ ਹੁੰਦੀ ਆ ਤਾਂ ਮੈਂ ਇਹਨਾਂ ਕੋਲ ਆਉਂਦਾ ਵਾਂ, ਮੈਂ ਠੀਕ ਹੋ ਜਾਂਦਾ ਜੀ ਆ ਕੇ। ਮੇਰਾ ਇਲਾਜ ਮਤਲਬ ਕਿ ਵਧੀਆ ਕਰ ਦਿੰਦੇ ਜੀ।
ਸੋ ਕਿੰਨੇ ਸਮੇਂ ਤੋਂ ਤੁਹਾਨੂੰ ਇਹ ਤਕਲੀਫ ਰਹਿ ਰਹੀ ਹੈ, ਜਿੱਦਾਂ ਤੁਸੀਂ 10-15 ਦਿਨ ਤੋਂ ਦੱਸਿਆ, ਤੇ ਇਹਦੀ ਤੁਸੀਂ ਕੋਈ ਦਵਾਈ ਵੀ ਲਿੱਤੀ ਜਾਂ ਫਿਰ ਇਹਨਾਂ ਕੋਲ ਹੀ ਆ ਕੇ ਜਿਹੜਾ ਤੁਸੀਂ ਆਪਣਾ ਝਾੜਾ ਕਰਵਾਉਂਦੇ ਹੋ?
ਨਹੀਂ, ਦਵਾਈ ਨਹੀਂ, ਬਸ ਮੈਂ ਜਦੋਂ ਜਦੋਂ ਇਹ ਸਮੱਸਿਆ ਹੁੰਦੀ ਮੈਂ ਇਹਨਾਂ ਕੋਲ ਕਰਵਾਉਂਦਾ ਵਾਂ, ਮੈਂ ਠੀਕ ਹੋ ਜਾਂਦਾ ਜੀ।
ਹੋ ਜਾਂਦਾ, ਫਰਕ ਪੈ ਜਾਂਦਾ, ਹੱਲ ਹੋ ਜਾਂਦਾ?
ਹਾਂਜੀ, ਫਰ ਹੋ ਜਾਂਦਾ, ਠੀਕ ਹੋ ਜਾਂਦਾ ਜੀ ਮੈਂ।
ਤੇ ਬਾਕੀ ਜਿਹੜੇ ਲੋਕ ਨੇ ਜਿਹੜੇ ਧਰਨ ਦੀ ਬਿਮਾਰੀ ਤੋਂ ਕਾਫੀ ਜ਼ਿਆਦਾ ਪਰੇਸ਼ਾਨ ਰਹਿ ਰਹੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਕਿ ਜੇ ਕੋਈ ਇੱਦਾਂ ਦੀ ਕੋਈ ਸਮੱਸਿਆ ਹੈਗੀ ਆ ਤਾਂ ਬਾਬਾ ਜੀ ਕੋਲ ਆਓ ਜਾ ਕੇ। ਇਹ ਆ ਮਤਲਬ ਕਿ ਕਹਿੰਦੇ ਪ੍ਰੋਪਰ ਬੰਦਾ ਠੀਕ ਹੋ ਜਾਂਦਾ, ਉਹਨੂੰ ਕਦੀ ਮਤਲਬ ਤਕਲੀਫ ਨਹੀਂ ਫਿਰ ਇੱਦਾਂ ਦੀ ਰਹਿੰਦੀ ਜੀ।
ਸੋ ਜੇਕਰ ਤੁਸੀਂ ਵੀ ਧਰਨ ਦੀ ਤਕਲੀਫ ਤੋਂ ਪਰੇਸ਼ਾਨ ਚੱਲ ਰਹੇ ਹੋ, ਦਵਾਈਆਂ ਲੈ ਲੈ ਕੇ ਵੀ ਤੁਹਾਡਾ ਇਲਾਜ ਜਿਹੜਾ ਉਹ ਨਹੀਂ ਹੋ ਪਾ ਰਿਹਾ, ਹੱਲ ਨਹੀਂ ਹੋ ਪਾ ਰਿਹਾ, ਤਾਂ ਇਸ ਜਗ੍ਹਾ ਦੇ ਉੱਤੇ ਜ਼ਰੂਰ ਆਇਓ। ਬਾਬਾ ਜੀ ਦੇ ਵੱਲੋਂ ਬਖਸ਼ ਦੇ ਨਾਲ ਪਿਛਲੇ 100 ਸਾਲਾਂ ਤੋਂ ਇਹ ਜਿਹੜੀ ਇਹਨਾਂ ਦੇ ਪਰਿਵਾਰ ਨੂੰ ਬਖਸ਼ ਹੈ, ਪੀੜ੍ਹੀ ਦਰ ਪੀੜ੍ਹੀ ਅੱਗੇ ਚੱਲਦੀ ਆ ਰਹੀ ਹੈ ਤੇ ਬਖਸ਼ ਦੇ ਨਾਲ ਲੋਕਾਂ ਦੀ ਧਰਨ ਜਿਹੜੀ ਆ ਉਹ ਕੱਢੀ ਜਾਂਦੀ ਹੈ। ਸੋ ਸਮਾਂ ਵੀ ਦੱਸ ਦਿੱਤਾ ਹੈ ਕਿ ਲੋਕੇਸ਼ਨ ਵੀ ਜਿਹੜੀ ਆ ਉਹ ਦੱਸ ਦਿੱਤੀ ਹੈ, ਤਾਂ ਜ਼ਰੂਰ ਇੱਥੇ ਪਹੁੰਚ ਕੇ ਆਪਣੀ ਜਿਹੜੀ ਬਿਮਾਰੀ ਦਾ ਹੈ ਉਹ ਇਲਾਜ ਕਰਵਾਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਕਿਸੇ ਦਾ ਭਲਾ ਹੋ ਸਕੇ। ਲੁਧਿਆਣਾ ਤੋਂ ਦੀਪਕ ਕਤਿਆਲ, charcha tv.